Akali Dal ਦਾ ਬਹੁਤ ਵਧੀਆ ਇਤਿਹਾਸ ਰਿਹਾ, ਪਰ ਮੌਜੂਦਾ ਜਿਹੜੇ ਹਾਲਾਤ ਨੇ akali dal ਦੇ ਪਿਛਲੇ ਕੁਝ ਸਾਲਾਂ ਤੋਂ ਔਰ ਜਿਹੜਾ ਆਉਣ ਵਾਲਾ ਸਮਾਂ, ਉਹ ਇਹਨਾਂ ਦਾ ਜਿਹੜਾ ਫਿਊਚਰ ਹੈ, ਇਹ ਇਹਨਾਂ ਦੇ ਅਲਾਇੰਸ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਹਾਲਾਂਕਿ ਠੀਕ ਹੈ, ਸੁਖਬੀਰ ਸਿੰਘ ਬਾਦਲ ਹਰਾਂ ਦਾ ਜਿਹੜਾ ਵੋਟ ਬੈਂਕ ਹੈ ਜਾਂ ਦੂਜੀਆਂ ਪਾਰਟੀਆਂ ਲਈ ਵੀ ਇਹ ਕੰਮ ਕਰਦੇ ਰਹੇ ਨੇ, ਖਾਸ ਕਰ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦੇ ਸਨ, ਉਹਨਾਂ ਕੋਲ ਹਰ ਪਾਰਟੀ ਦੇ ਜਿਹੜੇ ਲੀਡਰ, ਜਿਹੜੇ MLA ਸਾਹਿਬਾਨ, ਸਾਬਕਾ MLA ਸਾਹਿਬਾਨ ਜਾਂਦੇ ਸਨ, ਉਹ ਉਹਨਾਂ ਦੇ ਵੀ ਕੰਮ ਕਰ ਦਿੰਦੇ ਸਨ। ਕੁਝ ਲੋਕਾਂ ਨੇ RTI ਦੇ ਤਹਿਤ ਜਾਣਕਾਰੀਆਂ ਲਈਆਂ ਕਿ ਕਿੰਨੀ ਗ੍ਰਾਂਟ ਕਿੱਥੇ ਲਾਈ, ਤਾਂ ਉਹ ਵੀ ਕੋਈ ਜ਼ਿਆਦਾ ਵਧੀਆ ਨਤੀਜੇ ਵੇਖਣ ਨੂੰ ਮਿਲ ਨਹੀਂ ਰਹੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਿਛਲੇ 4 ਸਾਲ 'ਚ ਕੋਈ ਜ਼ਿਆਦਾ ਗ੍ਰਾਂਟਾਂ ਵੰਡੀਆਂ ਹੋਣ। ਇਸ ਵਾਰ ਵੀ ਪੋਜੀਸ਼ਨ ਇੱਦਾਂ ਦੀ ਚੱਲ ਰਹੀ ਹੈ ਕਿ ਕੀ ਇਹਨਾਂ ਦਾ BJP ਨਾਲ ਅਲਾਇੰਸ ਹੁੰਦਾ? ਜੇ BJP ਨਾਲ ਅਲਾਇੰਸ ਹੁੰਦਾ ਤਾਂ ਬਾਦਲ ਪਰਿਵਾਰ ਦੇ ਵਿੱਚੋਂ ਖੜ੍ਹੇ ਇੱਕ ਕੈਂਡੀਡੇਟ ਵੀ ਖੜ੍ਹਾ ਹੋ ਸਕਦਾ, ਦੋ ਵੀ ਖੜ੍ਹੇ ਹੋ ਸਕਦੇ ਆ। ਉਹ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਵੀ ਲੜ ਸਕਦੇ ਆ, ਫਿਰੋਜ਼ਪੁਰ ਤੋਂ।
ਸਤਿ ਸ੍ਰੀ ਅਕਾਲ, Punjab Tak ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਰੋਜ਼ਪੁਰ ਲੋਕ ਸਭਾ ਹਲਕਾ ਦੀ ਗੱਲ ਕਰਾਂਗੇ ਕਿ ਫਿਰੋਜ਼ਪੁਰ ਦੇ ਲੋਕ ਸਭਾ ਹਲਕੇ ਦੇ ਵਿੱਚ ਇਸ ਵਕਤ ਸ਼੍ਰੋਮਣੀ akali dal ਦੇ MP Sukhbir Singh Badal ਹਨ, ਜੋ ਕਿ ਵੱਡੇ ਮਾਰਜਨ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੂੰ MP ਬਣਾਇਆ ਗਿਆ ਸੀਗਾ। ਕੀ ਉਹ ਦੁਬਾਰਾ ਫਿਰੋਜ਼ਪੁਰ ਤੋਂ ਚੋਣ ਲੜਦੇ ਹਨ ਅਤੇ ਕੀ ਇਸ ਸੀਟ ਦੇ ਉੱਪਰ ਜਿੱਤਦੇ ਹਨ, ਇਸ ਬਾਬਤ ਅੱਜ ਚਰਚਾ ਕਰਾਂਗੇ। ਤਾਂ ਇਸ ਚਰਚਾ ਦੇ ਲਈ ਸਾਡੇ ਨਾਲ ਹਨ ਪਰਮਿੰਦਰ ਸਿੰਘ ਥਿੰਗ, ਜੋ ਕਿ ਸੀਨੀਅਰ ਪੱਤਰਕਾਰ ਅਤੇ ਪੰਜਾਬੀ ਜਾਗਰਣ ਦੇ ਜ਼ਿਲ੍ਹਾ ਇੰਚਾਰਜ ਨੇ। ਸਰ, ਤੁਹਾਡਾ ਸਵਾਗਤ ਹੈ ਜੀ Punjab Tak ਜੀ।
ਧੰਨਵਾਦ ਜੀ ਅਕਸ਼ੇ ਜੀ।
ਸਰ, ਅੱਜ ਜੇ ਗੱਲ ਕੀਤੀ ਜਾਵੇ MP seat ਦੇ ਉੱਪਰ ਤਾਂ ਸ਼੍ਰੋਮਣੀ akali dal ਦੇ ਪ੍ਰਧਾਨ ਅਤੇ ਫਿਰੋਜ਼ਪੁਰ ਦੇ ਸਾਂਸਦ ਸੁਖਬੀਰ ਸਿੰਘ ਬਾਦਲ ਨੇ, ਜੇ ਉਹ ਇੱਥੋਂ ਸੀਟ ਲੜਦੇ ਹਨ, ਕੀ ਉਹ ਸੀਟ ਦੁਬਾਰਾ ਇੱਥੋਂ ਕੱਢ ਸਕਦੇ ਹਨ?
ਜੀ। ਕਿਸੇ ਵੇਲੇ ਇਸ ਸੀਟ, ਜਿਹੜੀ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਸੀ, ਇਹਨੂੰ ਕਾਂਗਰਸ ਦੀ ਸੀਟ ਸਮਝਿਆ ਜਾਂਦਾ ਸੀ ਔਰ ਫਿਰ ਹਾਲਾਤ ਇਸ ਤਰ੍ਹਾਂ ਦੇ ਬਣਦੇ ਗਏ ਕਿ ਪਿਛਲੀ 6 ਵਾਰ ਤੋਂ ਲਗਾਤਾਰ akali dal ਬਾਦਲ ਦਾ ਇਸ ਸੀਟ 'ਤੇ ਕਬਜ਼ਾ ਹੈ। ਮੌਜੂਦਾ ਸਮੇਂ akali dal ਸੁਪਰੀਮੋ ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ 1,97,500 ਵੋਟ 'ਤੇ ਜਿੱਤ ਕੇ ਇਹ MP ਬਣੇ ਸਨ। ਤਾਂ ਜੇ ਸੀਟ ਨੂੰ ਪਿਛਲੇ 6 ਵਾਰ ਤੋਂ ਵੇਖਿਆ ਜਾਵੇ ਤਾਂ ਲਗਾਤਾਰ 3 ਵਾਰ ਪਹਿਲੋਂ ਜੋਰਾ ਸਿੰਘ ਮਾਨ ਇੱਥੋਂ MP ਬਣੇ, ਫਿਰ 2 ਵਾਰ ਸ਼ੇਰ ਸਿੰਘ ਘੁਬਾਇਆ ਬਣੇ, ਹੁਣ ਸੁਖਬੀਰ ਸਿੰਘ ਬਾਦਲ ਬਣੇ। ਇਸ ਤੋਂ ਪਹਿਲੋਂ ਕਿਸੇ ਸਮੇਂ ਕਾਂਗਰਸ ਦੀ ਸੀਟ ਇਸ ਗੱਲੋਂ ਮੰਨਿਆ ਜਾਂਦਾ ਸੀ ਕਿ ਅਬੋਹਰ ਤੋਂ ਲੈ ਕੇ ਫਿਰੋਜ਼ਪੁਰ ਤੱਕ ਆਉਂਦੇ ਆਉਂਦੇ ਹਰ ਜਗ੍ਹਾ ਕਾਂਗਰਸ ਲੀਡ ਕਰਦੀ ਸੀ। ਪਰ ਅੱਗੇ ਜਦੋਂ ਵਿਧਾਨ ਸਭਾ ਹਲਕਾ ਜੀਰਾ ਆ ਜਾਂਦਾ ਸੀ, ਜਿਹਦੇ ਵਿੱਚ ਉਸ ਵੇਲੇ ਧਰਮਕੋਟ ਵੀ ਸ਼ਾਮਲ ਸੀ, ਤਾਂ ਜੀਰਾ ਔਰ ਧਰਮਕੋਟ ਤੋਂ ਆ ਕੇ akali dal ਬਾਦਲ ਦੀ ਜਿਹੜੀ ਪੰਥਕ ਬੈਲਟ ਸ਼ੁਰੂ ਹੋ ਜਾਂਦੀ ਸੀ, ਉਹ ਪਿਛਲੀ ਲੀਡ ਬਰਾਬਰ ਕਰਕੇ ਇੱਥੋਂ ਅੱਗੇ ਜਿੱਤ ਜਾਂਦੇ ਸੀ ਔਰ ਪਿਛਲੀ 6 ਵਾਰ ਤੋਂ ਇਹ ਰੁਝਾਨ ਰਿਹਾ।
ਇਸ ਤੋਂ ਬਾਅਦ ਜਦੋਂ ਹਲਕਿਆਂ ਦੀ ਵੰਡ ਹੋਈ, ਚੇਂਜ ਹੋਈ, ਤਾਂ ਵਿਧਾਨ ਸਭਾ ਹਲਕਾ ਜ਼ੀਰਾ ਇੱਥੋਂ ਕੱਢ ਦਿੱਤਾ ਗਿਆ ਤੇ ਇਹਦੇ ਨਾਲ ਮੁਕਤਸਰ ਅਤੇ ਮਲੋਟ ਜੋੜ ਦਿੱਤਾ ਗਿਆ। ਹੁਣ ਇਸ ਵੇਲੇ ਇੱਥੇ 9 ਵਿਧਾਨ ਸਭਾ ਹਲਕੇ ਨੇ, ਮੁਕਤਸਰ, ਮਲੋਟ ਔਰ ਫਾਜ਼ਿਲਕਾ ਜ਼ਿਲ੍ਹੇ ਦੇ 4 ਹਲਕੇ, ਫਾਜ਼ਿਲਕਾ, ਜਲਾਲਾਬਾਦ, ਬੱਲੂਆਣਾ, ਅਬੋਹਰ, ਫਿਰੋਜ਼ਪੁਰ ਦੇ 3 ਹਲਕੇ, ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ ਔਰ ਗੁਰੂ ਹਰਸਹਾਇ। ਔਰ ਇਸ ਵੇਲੇ ਜੋ ਮੌਜੂਦਾ ਸਥਿਤੀ ਹੈ, ਉਹ ਹਰ ਪਾਰਟੀ ਜੱਕੋ ਤੱਕੋ ਦੇ ਵਿੱਚ ਪਈ ਹੋਈ ਹੈ ਕਿ ਕਿਹੜੇ ਬੰਦੇ ਨੂੰ ਟਿਕਟ ਦਈਏ ਔਰ ਕੀ ਆਉਣ ਵਾਲੇ ਸਿਨੈਰੀਓ ਹੋਣਗੇ। ਜੇ ਅੱਜ ਟਿਕਟ ਦਿੰਦੇ ਆ ਕਿਸੇ ਨੂੰ ਤਾਂ ਕੱਲ੍ਹ ਨੂੰ ਬੀਜੇਪੀ ਦੇ ਪ੍ਰੈਸ਼ਰ ਹੇਠ ਆ ਕੇ ਬੰਦਾ ਉਧਰ ਤਾਂ ਨਹੀਂ ਚਲਾ ਜਾਏਗਾ। ਇਹਦੇ ਵਿੱਚ ਕਈ ਬਿਜ਼ਨਸਮੈਨਾਂ ਦੇ ਵੀ ਨਾਂ ਆਉਂਦੇ ਰਿਹਾ, ਕਈ ਸੀਨੀਅਰ ਨੇਤਾਵਾਂ ਦੇ ਵੀ ਨਾਂ ਆਉਂਦੇ ਰਿਹਾ, ਪਰ ਹਰ ਪਾਰਟੀ ਇਸ ਵੇਲੇ ਜੱਕੋ ਤੱਕੀ ਦੇ ਵਿੱਚ ਹੈ। ਰਹੀ ਗੱਲ ਜੇ ਸੁਖਬੀਰ ਬਾਦਲ ਹੋਰਾਂ ਦੀ ਕਰਦੇ ਹੋ ਤੇ akali dal ਦਾ ਜਿਹੜਾ ਬੜਾ ਸ਼ਾਨਾ ਮਤਾ ਇਤਿਹਾਸ ਰਿਹਾ, ਚਾਹੇ ਉਹ ਸਿੱਖ ਕੌਮ ਦੀਆਂ ਲਈ ਕੁਰਬਾਨੀਆਂ ਕਰਨੀਆਂ ਹੋਣ, ਚਾਹੇ ਉਹ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹੋਣ, ਚਾਹੇ ਪੰਜਾਬ ਲਈ ਉਹਨਾਂ ਨੇ ਮੋਰਚੇ ਲਾਏ ਹੋਣ, akali dal ਦਾ ਬਹੁਤ ਵਧੀਆ ਇਤਿਹਾਸ ਰਿਹਾ। ਪਰ ਮੌਜੂਦਾ ਜਿਹੜੇ ਹਾਲਾਤ ਨੇ akali dal ਦੇ, ਪਿਛਲੇ ਕੁਝ ਸਾਲਾਂ ਤੋਂ ਕੋਈ ਜ਼ਿਆਦਾ ਬਿਹਤਰ ਨਹੀਂ ਹਨ। ਔਰ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਾਂ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਜਿੱਤਦੇ ਰਹੇ, ਉਹ ਉਸ ਸਮੇਂ ਇਹਨਾਂ ਦਾ ਬੀਜੇਪੀ ਨਾਲ ਅਲਾਇੰਸ ਸੀ, ਗੱਠਜੋੜ ਸੀ। ਇਸ ਵੇਲੇ ਜਕੋ ਤੱਕੀ ਦੇ ਵਿੱਚ ਪੋਜੀਸ਼ਨ, ਮੈਂ ਫਿਰ ਦੁਬਾਰਾ ਵਰਡ ਯੂਜ਼ ਕਰ ਰਿਹਾ, ਉਹ ਇਸ ਕਰਕੇ ਹੈ ਕਿ ਕਿਸਾਨ ਮੋਰਚੇ ਨੂੰ ਲੈ ਕੇ ਪਤਾ ਨਹੀਂ ਇਹਨਾਂ ਦਾ ਹੁਣ ਅਲਾਇੰਸ ਦੁਬਾਰਾ ਹੁੰਦਾ ਹੈ ਜਾਂ ਨਹੀਂ ਹੁੰਦਾ। ਔਰ ਜਿਹੜਾ ਆਉਣ ਵਾਲਾ ਸਮਾਂ, ਉਹ ਇਹਨਾਂ ਦਾ ਜਿਹੜਾ ਫਿਊਚਰ ਹੈ, ਇਹ ਇਹਨਾਂ ਦੇ ਅਲਾਇੰਸ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਹਾਲਾਂਕਿ ਠੀਕ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਵੋਟ ਬੈਂਕ ਹੈ ਜਾਂ ਦੂਜੀਆਂ ਪਾਰਟੀਆਂ ਲਈ ਵੀ ਇਹ ਕੰਮ ਕਰਦੇ ਰਹੇ ਨੇ, ਖਾਸ ਕਰ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦੇ ਸਨ, ਉਹਨਾਂ ਕੋਲ ਹਰ ਪਾਰਟੀ ਦੇ ਜਿਹੜੇ ਲੀਡਰ, ਜਿਹੜੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਜਾਂਦੇ ਸਨ, ਉਹ ਉਹਨਾਂ ਦੇ ਵੀ ਕੰਮ ਕਰ ਦਿੰਦੇ ਸਨ। ਉਹਦੀ ਰਿਟਰਨ ਦੇ ਵਿੱਚ ਹੋ ਸਕਦਾ ਕੁਝ ਲੋਕ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਪੋਰਟ ਕਰ ਜਾਣ, ਪਰ ਜ਼ਿਆਦਾ ਜਿਹੜਾ ਇਹਨਾਂ ਦਾ ਫਿਊਚਰ ਹੈ ਉਹ ਬੀਜੇਪੀ ਨਾਲ ਅਲਾਇੰਸ 'ਤੇ ਹੀ ਡਿਪੈਂਡ ਕਰਦਾ ਹੈ। ਜੀ
ਫਿਰੋਜ਼ਪੁਰ ਦੇ ਵਿੱਚ ਜਦੋਂ ਐਡਾ ਵੱਡਾ ਮਾਰਜਨ, 2 ਲੱਖ ਦੇ ਕਰੀਬ ਵੋਟਾਂ ਦੇ ਨਾਲ ਮਾਰਜਨ ਤੋਂ ਜਿਹੜਾ ਸੁਖਬੀਰ ਸਿੰਘ ਬਾਦਲ ਹਰਾਂ ਨੂੰ ਜਿਹੜਾ ਜਿਤਾਇਆ ਗਿਆ, ਲੀਡ ਦਿੱਤੀ ਗਈ, ਤਾਂ ਲੋਕਾਂ ਦੇ ਮਨ 'ਚ ਸੀਗਾ ਕਿ ਵਿਕਾਸ ਹੈ ਜਿਹੜਾ ਉਹ ਇਸ ਹਲਕੇ ਦੇ ਵਿੱਚ, ਪੂਰੇ ਏਰੀਏ ਦੇ ਵਿੱਚ ਹੋਏਗਾ।
ਜੀ।
ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਵੀ ਬੋਲਦੇ ਰਹੇ ਕਿ ਮੈਂ ਫਿਰੋਜ਼ਪੁਰ ਨੂੰ ਪੈਰਿਸ ਬਣਾ ਦਿਆਂਗਾ। ਕੀ ਉਹ ਬਣਿਆ?
ਪੈਰਿਸ ਤਾਂ ਇੱਦਾਂ ਜੀ, ਸੁਖਬੀਰ ਸਿੰਘ ਬਾਦਲ ਦਾ ਹੁਣ ਤੱਕ ਜਿੰਨੀਆਂ ਵੀ ਓਪੋਜੀਸ਼ਨ ਪਾਰਟੀਆਂ ਨੇ, ਭਾਵੇਂ ਉਹ ਮੇਨ ਓਪੋਜੀਸ਼ਨ akali dal ਦੀ ਕਾਂਗਰਸ ਹੈ, ਕਾਂਗਰਸ ਦੇ ਲੀਡਰ ਹੋਣ ਜਾਂ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਉਹ ਸੁਖਬੀਰ ਸਿੰਘ ਬਾਦਲ ਹੋਰਾਂ 'ਤੇ ਇਹੀ ਦੋਸ਼ ਲਾਉਂਦੇ ਨੇ ਕਿ 5 ਸਾਲ ਦੇ ਦੌਰਾਨ ਉਹਨਾਂ ਨੇ ਪਿੱਛੇ ਮੁੜ ਕੇ ਹਲਕੇ ਨੂੰ ਵੇਖਿਆ ਨਹੀਂ। ਔਰ ਜੇ ਕੁਝ ਲੋਕਾਂ ਨੇ ਆਰਟੀਆਈ ਦੇ ਤਹਿਤ ਜਾਣਕਾਰੀਆਂ ਲਈਆਂ ਕਿ ਕਿੰਨੀ ਗ੍ਰਾਂਟ ਕਿੱਥੇ ਲਾਈ, ਤਾਂ ਉਹ ਵੀ ਕੋਈ ਜ਼ਿਆਦਾ ਵਧੀਆ ਨਤੀਜੇ ਵੇਖਣ ਨੂੰ ਮਿਲ ਨਹੀਂ ਰਹੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਿਛਲੇ 4 ਸਾਲ 'ਚ ਕੋਈ ਜ਼ਿਆਦਾ ਗ੍ਰਾਂਟਾਂ ਵੰਡੀਆਂ ਹੋਣ। ਠੀਕ ਹੈ, ਪਿਛਲੇ ਸਾਲ ਹੜ੍ਹ ਆਏ, ਜਦੋਂ ਹੜ੍ਹ ਆਏ ਤੇ ਹੜ੍ਹਾਂ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੁਝ ਕਿਸ਼ਤੀਆਂ ਦਿੱਤੀਆਂ, ਕੁਝ ਦਵਾਈਆਂ ਵਗੈਰਾ ਜਾਂ ਕੁਝ ਕੀਤਾ। ਉਹ ਹਰ ਪੋਲੀਟੀਕਲ ਪਾਰਟੀ ਨੇ ਉਹ ਉਸ ਵੇਲੇ ਉਹਦੀ ਨਾ ਸ਼ਮੂਲੀਅਤ ਵਿਖਾਈ ਉਸ ਸਮੇਂ 'ਚ। ਪਰ ਜਿਹੜਾ ਲੋਕਾਂ ਦਾ ਦੋਸ਼ ਹੈ ਕਿ ਜਿਸ ਤਰ੍ਹਾਂ ਜਿੰਨੇ ਮਾਰਜਨ ਨਾਲ ਇਹਨਾਂ ਨੂੰ ਜਿਤਾਇਆ ਗਿਆ ਸੀ, ਉਸ ਹਿਸਾਬ ਨਾਲ ਇਹਨਾਂ ਨੇ ਕੰਮ ਨਹੀਂ ਕੀਤੇ।
ਔਰ ਉਹਦਾ ਫਰਕ ਸ਼ਾਇਦ ਆਉਣ ਵਾਲੇ ਜਿਹੜੇ ਇਲੈਕਸ਼ਨ ਉਹਨਾਂ 'ਚ ਵੇਖਣ ਨੂੰ ਵੀ ਮਿਲੇਗਾ। ਦੂਜੀ ਗੱਲ ਰਹੀ ਗੱਲ ਕਿ ਇਹ ਬੀਜੇਪੀ ਨਾਲ ਅਲਾਇੰਸ ਕਰਕੇ 1,97,500 ਵੋਟ 'ਤੇ ਜਿੱਤੇ ਆ ਜਾਂ ਇਹਨਾਂ ਦਾ ਆਪਣਾ ਵੋਟ ਬੈਂਕ ਸੀ ਜਾਂ ਕੀ ਰੀਜ਼ਨ ਸੀ, ਉਹਦੇ 'ਚ ਮੈਂ ਇਹ ਦੱਸਣਾ ਚਾਹਾਂਗਾ ਕਿ akali dal ਬਾਦਲ ਹਰ ਵਾਰ ਇਹਨਾਂ ਦਾ ਇੱਕ ਤਰੀਕਾ ਹੁੰਦਾ, ਪੂਰੇ ਪੰਜਾਬ ਦੀਆਂ ਮੈਂਬਰ ਪਾਰਲੀਮੈਂਟ ਦੀਆਂ ਜਿਹੜੀਆਂ ਸੀਟਾਂ ਨੇ ਉਹ ਡਿਕਲੇਅਰ ਕਰ ਦਿੰਦੇ ਨੇ, ਕੈਂਡੀਡੇਟ ਡਿਕਲੇਅਰ ਕਰ ਦਿੰਦੇ ਆ। ਜਿੱਥੋਂ ਬਾਦਲ ਪਰਿਵਾਰ ਦੀ ਸੀਟ ਲੜਨੀ ਹੋਵੇ, ਪਿਛਲੀ ਵਾਰ ਵੀ ਇਸ ਤਰ੍ਹਾਂ ਹੋਇਆ, ਫਿਰੋਜ਼ਪੁਰ ਤੇ ਬਠਿੰਡਾ ਸਭ ਤੋਂ ਲਾਸਟ 'ਤੇ ਇਹਨਾਂ ਨੇ ਸੀਟਾਂ ਡਿਕਲੇਅਰ ਕੀਤੀਆਂ ਕਿ ਕੌਣ ਲੜੇਗਾ। ਪੂਰੀ ਕੈਲਕੂਲੇਸ਼ਨ ਨਾਲ, ਪੂਰੀ ਜੋੜ ਤੋੜ ਨਾਲ ਇਹ ਕਰਦੇ ਨੇ ਕਿ ਵਿਨੇਬਿਲਟੀ ਵੇਖਦੇ ਨੇ, ਵਿਨੇਬਿਲਟੀ ਹੁੰਦੀ ਏ ਤਾਂ ਆਪ ਖੜ੍ਹੇ ਹੋਣਗੇ, ਨਹੀਂ ਤਾਂ ਕਿਸੇ ਹੋਰ ਪਾਰਟੀ ਦੇ ਮੈਂਬਰ ਨੂੰ ਖੜ੍ਹਾ ਕਰਦੇ ਨੇ। ਇਸ ਵਾਰ ਵੀ ਪੋਜੀਸ਼ਨ ਇੱਦਾਂ ਦੀ ਚੱਲ ਰਹੀ ਹੈ ਕਿ ਕੀ ਇਹਨਾਂ ਦਾ ਬੀਜੇਪੀ ਨਾਲ ਅਲਾਇੰਸ ਹੁੰਦਾ, ਜੇ ਬੀਜੇਪੀ ਨਾਲ ਅਲਾਇੰਸ ਹੁੰਦਾ ਤਾਂ ਬਾਦਲ ਪਰਿਵਾਰ ਦੇ ਵਿੱਚੋਂ ਖੜ੍ਹੇ ਇੱਕ ਕੈਂਡੀਡੇਟ ਵੀ ਖੜ੍ਹਾ ਹੋ ਸਕਦਾ, ਦੋ ਵੀ ਖੜ੍ਹੇ ਹੋ ਸਕਦੇ ਆ। ਉਹ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਵੀ ਲੜ ਸਕਦੇ ਆ, ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਵੀ ਲੜ ਸਕਦੇ ਆ। ਪਿਛਲੀ ਵਾਰ ਅਸੀਂ ਇੱਕ ਸਟੋਰੀ ਕੀਤੀ ਸੀ ਜਦੋਂ ਇਹਨਾਂ ਵੱਲੋਂ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਜਾ ਰਿਹਾ ਸੀ ਫਿਰੋਜ਼ਪੁਰ ਔਰ ਬਠਿੰਡਾ ਵਾਸਤੇ। ਅਸੀਂ ਇਹ ਸਟੋਰੀ ਕੀਤੀ ਸੀ ਕਿ ਫਿਰੋਜ਼ਪੁਰ ਬਾਦਲ ਪਰਿਵਾਰ ਵਾਸਤੇ ਸਭ ਤੋਂ ਸੇਫ ਸੀਟ ਹੈ। ਉਹਦਾ ਰੀਜ਼ਨ ਇਹ ਸੀ ਕਿ ਜਦੋਂ 2007 ਤੋਂ 2017 ਤੱਕ akali dal ਬਾਦਲ ਨੇ 10 ਸਾਲ ਰਾਜ ਕੀਤਾ, ਉਹਦੇ ਵਿੱਚ ਉਹਨਾਂ ਤੋਂ ਕੰਮ ਲੈਣ ਵਾਲਿਆਂ ਦੇ ਵਿੱਚੋਂ ਕਾਂਗਰਸੀ ਐਮਐਲਏ ਦੀ ਲਿਸਟ ਬਹੁਤ ਲੰਮੀ ਸੀ ਔਰ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ 2 ਜਾਂ 3 ਕਾਂਗਰਸੀ ਐਮਐਲਏ ਤੇ ਇਸ ਤਰ੍ਹਾਂ ਦੇ ਸੀ, ਉੱਥੇ ਅਕਾਲੀ ਜਾਂ ਬੀਜੇਪੀ ਐਮਐਲਏ ਦੀ ਹਾਜ਼ਰੀ ਘੱਟ ਹੋਏਗੀ। ਜੇ ਉੱਥੇ ਹਾਜ਼ਰੀ ਰਜਿਸਟਰ ਲੱਗੇ ਹੋਣ ਨਾ, ਤੇ ਫਿਰੋਜ਼ਪੁਰ ਦੇ 2 ਕਾਂਗਰਸੀ ਐਮਐਲਏ ਦੀ ਉੱਥੇ ਹਾਜ਼ਰੀ ਬਹੁਤ ਜ਼ਿਆਦਾ ਮਿਲੇਗੀ। ਉਹਨਾਂ ਨੇ ਬਹੁਤ ਜ਼ਿਆਦਾ ਉੱਥੋਂ ਕੰਮ ਲਿਆ ਔਰ ਉਹਨਾਂ ਨੇ ਉਹ ਰਿਟਰਨ ਬਾਅਦ 'ਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਦਿੱਤੀ ਵੀ। ਇਹ ਕੋਈ akali dal ਬਾਦਲ ਦੀ ਵੋਟ ਜਾਂ ਬੀਜੇਪੀ ਦੀ ਵੋਟ ਨਾਲ ਨਹੀਂ ਜਿੱਤੇ, ਉਹਦੇ ਵਿੱਚ ਕਾਂਗਰਸੀਆਂ ਨੇ ਵੋਟ ਵੀ ਪਾਈ ਉਹਨਾਂ ਨੂੰ ਔਰ ਉਹਦਾ ਖਮਿਆਜਾ ਭੁਗਤਣਾ ਪਿਆ। ਕਾਂਗਰਸ ਦੇ ਜਿਹੜੇ ਕੈਂਡੀਡੇਟ ਸੀ ਸ਼ੇਰ ਸਿੰਘ ਘੁਬਾਇਆ, ਉਹ ਬੜੀ ਬੁਰੀ ਤਰ੍ਹਾਂ ਹਾਰੇ। 2 ਲੱਖ ਵੋਟ ਨਾਲ ਹਾਰਨਾ ਬਹੁਤ ਬੁਰੀ ਤਰ੍ਹਾਂ ਹੁੰਦਾ, ਬੁਰੀ ਤਰ੍ਹਾਂ ਹਾਰੇ। ਉਹਦੇ ਵਿੱਚ ਕਾਂਗਰਸੀਆਂ ਦੀ ਵੋਟ ਵੀ ਵਿੱਚ ਨਾਲ ਆਈ। ਉਹ ਕਈ ਫੈਕਟਰ ਇਕੱਠੇ ਹੋ ਗਏ। ਫੈਕਟਰ ਇਹ ਵੀ ਸੀ ਕਿ ਸੁਖਬੀਰ ਬਾਦਲ akali dal ਦੇ ਪ੍ਰਧਾਨ ਨੇ, ਬੀਜੇਪੀ ਨਾਲ ਇਹਨਾਂ ਦੀ ਨੇੜਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰੋਜ਼ਪੁਰ ਨੂੰ ਵਾਕਈ ਡਿਵੈਲਪਮੈਂਟ ਦੇ ਪੱਖੋਂ ਕੋਈ ਵਧੀਆ ਸ਼ਹਿਰ ਤਾਂ ਬਣਾਇਆ ਹੀ ਜਾ ਸਕਦਾ। ਪੈਰਿਸ ਤਾਂ ਚਲੋ ਕੀ ਬਣਾਉਣਾ ਹੈ, ਕਿਉਂਕਿ ਜਦੋਂ ਇਹਨਾਂ ਦੀ 10 ਸਾਲ ਸਰਕਾਰ ਸੀ ਉਦੋਂ ਇਹ ਕਹਿੰਦੇ ਹੁੰਦੇ ਸੀ ਕੈਲੀਫੋਰਨੀਆ ਬਣਾ ਦਿਆਂਗੇ। ਠੀਕ ਹੈ, ਵਿਕਾਸ ਕੀਤੇ ਆ, ਪਰ ਕੈਲੀਫੋਰਨੀਆ ਵਾਲੀ ਕੋਈ ਗੱਲ ਨਜ਼ਰ ਨਹੀਂ ਆਈ।
ਤਾਂ ਹੁਣ ਜੇ ਮੌਜੂਦਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਹੈਗਾ ਕਿ ਇਸ ਵੇਲੇ ਸਥਿਤੀ ਕੀ ਹੈਗੀ ਹੈ? ਕਿਉਂਕਿ ਜੇ ਅਲਾਇੰਸ ਹੈ ਇੰਡੀਆ ਗੱਠਜੋੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਡਿਕਲੇਅਰ ਕਰਤਾ ਕਿ ਅਸੀਂ 13 ਦੀਆਂ 13 ਸੀਟਾਂ ਦੇ ਉੱਤੇ ਅਲੱਗ ਲੜਾਂਗੇ ਔਰ ਅਸੀਂ ਸੀਟ ਜਿਹੜੀ ਹੈ ਉਹ ਜਿੱਤਾਂਗੇ। ਇਸੇ ਤਰੀਕੇ ਨਾਲ ਹੀ ਜਿਹੜਾ akali dal ਦਾ ਤੇ ਬੀਜੇਪੀ ਦਾ ਹਾਲੇ ਕੋਈ ਵੀ ਜਿਹੜਾ ਉਹ ਸਾਹਮਣੇ ਖੁੱਲ੍ਹ ਕੇ ਬਿਆਨਬਾਜ਼ੀ ਨਹੀਂ ਆ ਰਹੀ ਕਿ ਕੀ ਅਲਾਇੰਸ ਹੋਏਗਾ। ਤਾਂ ਕੁੱਲ ਮਿਲਾ ਕੇ ਹੁਣ ਚਾਰ ਜਿਹੜੀਆਂ ਪਾਰਟੀਆਂ ਆਪਣੋ ਆਪਣੀਆਂ ਜਿਹੜੀਆਂ ਤਿਆਰੀਆਂ ਕਰਦੀਆਂ ਨਜ਼ਰ ਆ ਰਹੀਆਂ ਨੇ, ਤਾਂ ਕੀ ਲੱਗਦਾ ਕਿ ਫਿਰੋਜ਼ਪੁਰ ਦੇ ਲੋਕਾਂ ਦੀ ਇਸ ਵੇਲੇ ਕੀ ਜਿਹੜੀ ਹੈ ਉਹ ਸਥਿਤੀ ਹੈਗੀ ਹੈ, ਕੀ ਸੋਚਦੇ ਆ?
ਫਿਰੋਜ਼ਪੁਰ ਦੇ ਲੋਕ ਬੜੇ ਨਾ ਸ਼ਸ਼ੋਪੰਚ ਪਏ ਹੋਏ ਆ ਕਿ ਕੀ ਬਣੇਗਾ, ਕੌਣ ਆਏਗਾ, ਕਿਉਂਕਿ ਇੱਥੇ ਇਸ ਤਰ੍ਹਾਂ ਦੇ ਕਈ ਲੀਡਰ ਨੇ, ਮੰਨ ਲਓ ਕਾਂਗਰਸ ਨਾਲ ਕੋਈ ਜੁੜੇ ਹੋਏ ਬੰਦੇ, ਕਾਂਗਰਸ ਦੇ ਇੱਕ ਦੋ ਉਮੀਦਵਾਰ ਇਹੋ ਜਿਹੇ ਆ, ਉਹਨਾਂ ਨੂੰ ਕਾਂਗਰਸ ਵੱਲੋਂ ਵੀ ਕੈਂਡੀਡੇਟ ਮੰਨਿਆ ਜਾ ਰਿਹਾ, ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਵੀ ਕੈਂਡੀਡੇਟ ਮੰਨਿਆ ਜਾ ਰਿਹਾ ਸੰਭਾਵੀ ਕੈਂਡੀਡੇਟ, ਉਹਨਾਂ ਨੂੰ akali dal ਬੀਜੇਪੀ ਵੱਲੋਂ ਵੀ ਸੰਭਾਵੀ ਕੈਂਡੀਡੇਟ ਮੰਨਿਆ ਜਾ ਰਿਹਾ। ਔਰ ਉਹਦੇ ਵਿੱਚ ਚਰਚਾ ਇਹ ਵੀ ਚੱਲਦੀ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਜਾਂ ਕਾਂਗਰਸ, ਉਹ ਬੜਾ ਇਹ ਸੋਚ ਕੇ ਚੱਲ ਰਹੀ ਵੀ ਜਿਹੜੇ ਬੰਦੇ ਨੂੰ ਅਸੀਂ ਟਿਕਟ ਦੇ ਦਈਏ, ਵਿਨੇਬਿਲਟੀ ਵਾਲਾ ਕੈਂਡੀਡੇਟ ਹੋਏਗਾ, ਜਿੱਤ ਵੀ ਗਿਆ ਤੇ ਜਿੱਤ ਕੇ ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਤਾਂ ਕੀ ਕਰਾਂਗੇ? ਉਹ ਇਹ ਚੀਜ਼ਾਂ ਵੇਖਦੇ ਵੀ ਕੋਈ ਬਿਜ਼ਨਸਮੈਨ ਹੈ, ਜੋ ਬਿਜ਼ਨਸਮੈਨ ਦੇ ਵੀ 100 ਪ੍ਰੈਸ਼ਰ ਹੁੰਦੇ ਨੇ ਕਿ ਇਹ ਫਲਾਣਾ ਫਲਾਣਾ ਬੰਦਾ ਬਿਜ਼ਨਸਮੈਨ ਹੈ ਜੀ, ਚਲੋ ਵਿਨੇਬਿਲਟੀ ਵੀ ਹੈ, ਬੰਦੇ ਦਾ ਕਿਰਦਾਰ ਵੀ ਹੈ, ਇਲਾਕੇ 'ਚ ਇਮਾਨਦਾਰੀ ਵੀ ਹੈ, ਜਿੱਤ ਵੀ ਜਾਏਗਾ। ਪਰ ਜੇ ਜਿੱਤ ਕੇ ਬੀਜੇਪੀ ਸ਼ਾਮਲ ਹੋ ਗਿਆ ਫਿਰ ਕੀ ਕਰੋਗੇ? ਸਾਇਲੈਂਟਲੀ ਬੀਜੇਪੀ ਨੂੰ ਸਪੋਰਟ ਕਰ ਜਾਏਗਾ, ਫਿਰ ਕੀ ਕਰੋਗੇ? ਇਹ ਜਿਹੜੀ ਪੋਜੀਸ਼ਨ ਹੈ, ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਬੜੀ ਇਹ ਦੁਚਿੱਤੀ ਬੜੀ ਚੱਲਦੀ ਪਈ ਹੈ, ਇਕੱਲੇ ਫਿਰੋਜ਼ਪੁਰ ਦੀ ਨਹੀਂ, ਪੂਰੇ ਪੰਜਾਬ 'ਚ ਚੱਲਦੀ ਪਈ ਹੈ ਕਿ ਬੀਜੇਪੀ, ਉਹਨਾਂ ਦਾ ਕਹਿਣਾ ਬੀਜੇਪੀ ਕੁਛ ਵੀ ਕਰ ਸਕਦੀ, ਕਿੱਥੇ ਵੀ ਕਰ ਸਕਦੀ, ਕਿਤੇ ਵੀ ਕਰ ਸਕਦੀ ਹੈ, ਕਿਸੇ ਤਰ੍ਹਾਂ ਵੀ ਬੰਦੇ ਨੂੰ ਕੈਪਚਰ ਕਰ ਸਕਦੀ ਹੈ। ਹੁਣ ਰਹੀ ਗੱਲ akali dal ਤੇ ਬੀਜੇਪੀ ਦੇ ਅਲਾਇੰਸ ਦੀ ਗੱਲ ਕਰੀਏ, ਜਾਂ ਖਾਸ ਕਰ ਤੁਸੀਂ ਸੁਖਬੀਰ ਬਾਦਲ ਦੀ ਗੱਲ ਕੀਤੀ, ਮੈਂ ਫਿਰ ਇੱਕੋ ਗੱਲ ਕਹਿਣਾ, Sukhbir Badal wait and watch ਚੱਲ ਰਹੇ ਨੇ। ਅਲਾਇੰਸ ਇਹਨਾਂ ਦਾ ਹੋਣ ਵਾਲਾ ਸੀ, ਤਿਆਰੀ ਪੂਰੀ ਚੱਲ ਰਹੀ ਸੀ, ਉਧਰੋਂ ਕਿਸਾਨ ਮੋਰਚਾ ਲੱਗ ਗਿਆ। ਹੁਣ ਕਿਸਾਨ ਮੋਰਚੇ ਦੇ ਚੱਲਦਿਆਂ ਪਤਾ ਨਹੀਂ ਇਹਨਾਂ ਦਾ ਅਲਾਇੰਸ ਹੁੰਦਾ ਹੈ ਜਾਂ ਨਹੀਂ ਹੁੰਦਾ। ਜੇ ਨਹੀਂ ਹੁੰਦਾ ਤਾਂ ਫਿਰ ਇਹਨਾਂ ਦਾ ਕੈਂਡੀਡੇਟ ਕੋਈ ਹੋਰ ਹੋਏਗਾ। ਫਿਰ ਦੋ ਸੀਟਾਂ ਦੇ ਵਿੱਚੋਂ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਦੋਵੇਂ ਲੜਨਗੇ ਜਾਂ ਦੋਵਾਂ ਚੋਂ ਇੱਕ ਜਣਾ ਲੜੇਗਾ ਮਜਬੂਰੀ 'ਚ। ਪਰ ਫਿਰ ਉਹਨਾਂ ਦਾ ਕੈਂਡੀਡੇਟ ਜੇ ਅਲਾਇੰਸ ਨਹੀਂ ਹੁੰਦਾ ਤੇ 80% ਤੋਂ ਵੱਧ ਉਮੀਦ ਹੈ ਕਿ ਇਹਨਾਂ ਦਾ ਕੈਂਡੀਡੇਟ ਫਿਰੋਜ਼ਪੁਰ ਤੋਂ ਕੋਈ ਹੋਰ ਹੋਏਗਾ, ਸੁਖਬੀਰ ਸਿੰਘ ਬਾਦਲ ਨਹੀਂ ਹੋਣਗੇ।
ਤੇ ਕੀ ਉਹ ਸੀਟ ਕੱਢ ਪਾਏਗਾ? ਲੋਕ ਖੁਸ਼ ਹੋਣਗੇ akali dal ਨੂੰ ਵੋਟ ਦੇ ਕੇ ਦੁਬਾਰਾ ਤੋਂ?
ਹੁਣ ਦੇਖੋ, ਇੱਕ ਚਿਹਰਾ ਸੁਖਬੀਰ ਸਿੰਘ ਬਾਦਲ ਦਾ, ਲੋਕ ਉਹਨਾਂ ਵਿੱਚ ਲੀਡਰ ਵੀ ਵੇਖਦੇ ਆ, ਉਹ akali dal ਦੇ ਪ੍ਰਧਾਨ ਵੀ ਹੈ, ਉਹ ਉਹਨਾਂ ਦੀ ਜਿਹੜੀ ਇੱਕ ਰੈਪੂਟੇਸ਼ਨ ਹੈ akali dal ਅਕਾਲੀ ਲੀਡਰ ਵਾਲੀ, ਵੋਟ ਬੈਂਕ ਉਹਨਾਂ ਦਾ ਪੱਕਾ ਵੀ ਹੈ। ਜਿਵੇਂ ਕਈ ਕਈ ਲੋਕ ਇਹ ਕਹਿੰਦੇ ਹੁੰਦੇ ਸੀ ਕਿਸੇ ਵੇਲੇ ਕਿ ਇੱਕ ਇੱਥੋਂ ਫਿਰੋਜ਼ਪੁਰ ਦਾ ਆਜ਼ਾਦ ਉਮੀਦਵਾਰ ਖੜ੍ਹਾ ਹੋ ਗਿਆ ਵਿਧਾਨ ਸਭਾ ਦੇ ਇਲੈਕਸ਼ਨ 'ਚ ਫਿਰੋਜ਼ਪੁਰ ਸ਼ਹਿਰੀ ਸੀਟ ਤੋਂ, ਔਰ ਸੁਖਪਾਲ ਸਿੰਘ ਨੰਨੂ ਦੇ ਖਿਲਾਫ ਉਹ ਕੈਂਡੀਡੇਟ ਖੜ੍ਹਾ ਹੋਇਆ। ਉਹ ਪਿੰਡਾਂ ਦੇ ਵਿੱਚੋਂ ਜਾਂਦੇ ਸੀ ਜੀ, ਸਾਨੂੰ ਫਲਾਣੇ ਅਕਾਲੀ ਲੀਡਰ ਦੀ ਸਪੋਰਟ ਹੈ ਅਤੇ ਉਹ ਸਾਡੇ ਨਾਲ ਨੇ, ਉਹ ਮੇਰਾ ਪਿਓ ਬਣਿਆ ਹੋਇਆ ਅਤੇ ਤੁਸੀਂ ਸਾਨੂੰ ਵੋਟ ਪਾਓ। ਅਤੇ ਪਿੰਡਾਂ ਦੇ ਲੋਕ ਕਹਿੰਦੇ ਜੀ ਅਸੀਂ ਤਾਂ ਬਾਦਲ ਸਾਹਿਬ ਨੂੰ ਵੋਟ ਪਾਉਣੀ ਹੈ। ਅਤੇ ਉਹ ਅੱਗੋਂ ਬੰਦਾ ਕਹਿੰਦਾ ਸੀ ਜੇ ਬਾਦਲ ਸਾਹਿਬ ਖੋਤਾ ਖੜ੍ਹਾ ਕਰ ਦੇਣ ਤਾਂ ਕਹਿੰਦਾ ਖੋਤੇ ਨੂੰ ਵੋਟ ਪਾ ਦਿਆਂਗੇ। ਮਤਲਬ ਬਾਦਲ ਪਰਿਵਾਰ ਦੀ ਇਹ ਰੈਪੂਟੇਸ਼ਨ ਕਈ ਜਿਹੜੇ ਖਾਸ ਵੋਟਰ ਨੇ ਉਹਨਾਂ ਦੇ, ਕੱਟੜ ਵੋਟਰ ਉਹਨਾਂ ਦੇ ਵਿੱਚ ਰਹੀ ਹੈ। ਪਰ ਇੱਥੇ ਗੱਲ ਉਹ ਆ ਜਾਂਦੀ ਹੈ, ਸੁਖਬੀਰ ਸਿੰਘ ਬਾਦਲ ਦਾ ਆਪ ਖੜ੍ਹੇ ਹੋਣਾ ਜਾਂ ਕਿਸੇ ਬੀ ਗ੍ਰੇਡ ਦੇ ਕੈਂਡੀਡੇਟ ਦਾ ਖੜ੍ਹਾ ਹੋਣਾ ਜਾਂ ਸੀ ਗ੍ਰੇਡ ਦੇ ਕੈਂਡੀਡੇਟ ਦਾ ਖੜ੍ਹਾ ਹੋਣਾ, ਬੜਾ ਫਰਕ ਪੈਂਦਾ। ਉਹਦੇ ਨਾਲ ਜਿਹੜੀ ਵੋਟ ਸੁਖਬੀਰ ਸਿੰਘ ਬਾਦਲ ਨੂੰ ਮਿਲਣੀ ਹੈ, ਉਸ ਬੰਦੇ ਨੂੰ ਉਹ ਵੋਟ ਨਹੀਂ ਮਿਲੇਗੀ। ਔਰ ਰਹੀ ਗੱਲ ਅਲਾਇੰਸ ਦੀ, ਤੇ ਬਿਨਾਂ ਅਲਾਇੰਸ ਤੋਂ ਜਿੱਤਣਾ ਤਾਂ ਬਹੁਤ ਔਖਾ ਹੋ ਜਾਣਾ ਇਸ ਮੌਕੇ।
ਤੇ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਤੁਹਾਨੂੰ ਲੱਗਦੀ ਹੈਗੀ ਹੈ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਸਰਕਾਰ ਹੁਣ ਸੱਤਾ ਦੇ ਵਿੱਚ ਆਈ, ਵੱਡਾ ਮਾਰਜਨ ਲੈ ਕੇ ਆਈ, ਔਰ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਜਿਹੜੀਆਂ 9 ਸੀਟਾਂ ਦੇ ਵਿੱਚੋਂ 8 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੀਆਂ ਸੀਟਾਂ ਉਹਨਾਂ ਦੇ ਖਾਤੇ 'ਚ ਨੇ, ਕਿੱਦਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੇਖੋ, ਇੱਕ ਨਵੇਂ ਚਿਹਰੇ ਸੀ ਸਾਰੇ, ਜਿੰਨੇ ਵੀ ਕੈਂਡੀਡੇਟ ਸੀ ਵਿਧਾਨ ਸਭਾ ਦੇ, ਜਿੰਨੇ ਵੀ ਉਮੀਦਵਾਰ ਸੀ, ਜ਼ਿਆਦਾਤਰ ਨਵੇਂ ਚਿਹਰੇ ਸੀ। ਜਿਵੇਂ ਹੁਣ ਫ਼ਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਰਣਬੀਰ ਸਿੰਘ ਭੁੱਲਰ ਸੈਨੇਟ ਦੇ ਇਲੈਕਸ਼ਨ ਲੜਦੇ ਰਹੇ, ਕੰਪੈਰੀਟਿਵਲੀ ਦੂਜਿਆਂ ਦੇ ਇੱਕ ਥੋੜ੍ਹਾ ਜਾਣੇ ਪਛਾਣੇ ਚਿਹਰੇ ਸੀ। ਬਾਕੀ ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ 90% ਤੋਂ ਅਬਵ ਜਿਹੜੇ ਉਮੀਦਵਾਰ ਸੀ ਅਨਨੋਨ ਚਿਹਰੇ ਸੀ, ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਮਿਲੀਆਂ ਜ਼ਿਆਦਾਤਰ ਉਹ ਉਸ ਵੇਲੇ ਭਗਵੰਤ ਮਾਨ ਔਰ ਕੇਜਰੀਵਾਲ ਦੇ ਫੇਸ ਨੇ ਮਿਲੀਆਂ, ਜਾਂ ਉਹਨਾਂ ਵੱਲੋਂ ਦਿੱਲੀ 'ਚ ਕੀਤੇ ਗਏ ਕੰਮਾਂ ਦਾ ਜਿਹੜਾ ਪ੍ਰਚਾਰ ਕੀਤਾ ਗਿਆ ਪੰਜਾਬ ਦੇ ਵਿੱਚ, ਜਾਂ ਉਹਨਾਂ ਨੇ ਪੰਜਾਬ ਦੇ ਵਿੱਚ ਚਰਚਾ ਹੀ ਇਸ ਤਰ੍ਹਾਂ ਦੀ ਕਰਵਾ ਲਈ ਆਪਣੀ, ਉਹਦਾ ਬੈਨੀਫਿਟ ਮਿਲਿਆ। ਔਰ ਸਭ ਤੋਂ ਵੱਡਾ ਜਿਹੜਾ ਐਡਵਾਂਟੇਜ ਇਹਨਾਂ ਨੂੰ ਹੋਇਆ, ਉਹ ਦੂਜੀਆਂ ਪਾਰਟੀਆਂ ਤੋਂ ਲੋਕ ਬੜੇ ਦੁਖੀ ਸਨ, ਔਰ ਇੰਨੇ ਕੁ ਜ਼ਿਆਦਾ ਦੁਖੀ ਸਨ ਕਿ ਉਹਨਾਂ ਨੇ ਉਹਨਾਂ ਦਾ ਸਾਰਾ ਗੁੱਸਾ ਉਹਨਾਂ ਤੀਜੇ ਬਦਲ 'ਤੇ ਕੱਢਿਆ। ਆਮ ਤੌਰ 'ਤੇ ਕੀ ਹੁੰਦਾ ਕਿ ਦੋ ਪਾਰਟੀਆਂ ਖੜ੍ਹਦੀਆਂ, ਇੱਕ ਜਿਹੜੀ ਹਾਰ ਗਈ ਉਹ ਅਗਲੀ ਵਾਰ ਤੱਕ ਸਿੰਪਥੀ ਗੇਨ ਕਰਕੇ ਦੁਬਾਰਾ ਵਾਪਸ ਆ ਜਾਂਦੀ ਹੈ, ਉਹ ਦੂਜੀ ਪਾਰਟੀ ਹਾਰ ਜਾਂਦੀ ਹੈ। ਹੁਣ ਇੱਥੇ ਲੋਕਾਂ ਕੋਲ ਬਦਲ ਹੈ ਨਹੀਂ ਸੀ, ਹੁਣ ਲੋਕਾਂ ਨੂੰ ਬਦਲ ਮਿਲ ਗਿਆ ਇੱਥੇ ਆਮ ਆਦਮੀ ਪਾਰਟੀ ਦੇ ਵਜੋਂ, ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਤਾ ਦਿੱਤੇ। ਔਰ ਜਿਹੜਾ ਵਾਪਸ ਆਏ ਆ ਉਹ ਕਿਸੇ ਨਵੇਂ ਚਿਹਰੇ ਨੂੰ ਵੋਟਾਂ ਨਹੀਂ ਪਈਆਂ। ਕਿਸੇ ਨੇ ਜਿਹੜੇ 92 MLA ਬਣੇ, 92 ਦੇ 92 ਇਹ ਨਹੀਂ ਕਿ ਬੜੇ ਮਕਬੂਲ ਚਿਹਰੇ ਸਨ ਅਤੇ ਉਹਨਾਂ ਨੂੰ ਵੋਟਾਂ ਮਿਲ ਗਈਆਂ। ਉਹ ਚਿਹਰੇ ਸਨ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ। ਦਿੱਲੀ 'ਚ ਕੇਜਰੀਵਾਲ ਦੇ ਕੀਤੇ ਕੰਮ, ਪੰਜਾਬ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਆਵਾਜ਼ਾਂ ਭਗਵੰਤ ਮਾਨ ਪਾਰਲੀਮੈਂਟ 'ਚ ਚੁੱਕਦੇ ਰਹੇ। ਔਰ ਭਗਵੰਤ ਮਾਨ, ਉਹਦਾ ਰੀਜ਼ਨ ਵੀ ਇਹੀ ਸੀ ਕਿ ਭਗਵੰਤ ਮਾਨ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ, ਔਰ ਭਗਵੰਤ ਮਾਨ ਦੀ ਇਮਾਨਦਾਰੀ ਤਾਂ ਕਾਊਂਟ ਕਰਦੀ ਹੈ ਕਿਤੇ ਨਾ ਕਿਤੇ। ਠੀਕ ਹੈ, ਅੱਜ ਦੀ ਡੇਟ 'ਚ ਕੇਜਰੀਵਾਲ ਹੋਰਾਂ 'ਤੇ ਕਾਫੀ ਦੋਸ਼ ਲੱਗ ਰਹੇ ਨੇ, ਪਰ ਭਗਵੰਤ ਮਾਨ 'ਤੇ ਇਸ ਤਰ੍ਹਾਂ ਦਾ ਕੋਈ ਅਜੇ ਤੱਕ ਤਾਂ ਕੋਈ ਇਹੋ ਜਿਹਾ ਦੋਸ਼ ਨਹੀਂ ਲੱਗਿਆ ਵੀ ਉਹਨਾਂ ਦੀ ਰੈਪੂਟੇਸ਼ਨ ਕਾਊਂਟ ਕਰਦੀ ਹੈ। ਕੱਲ੍ਹ ਨੂੰ ਕੀ ਹੁੰਦਾ ਇਹ ਅਗਾਂਹ ਦੀ ਅਗਾਂਹ ਰੱਬ ਜਾਣੇ ਜੀ ਕੀ ਬਣਦਾ।
ਆਮ ਆਦਮੀ ਪਾਰਟੀ ਦੇ ਕੋਲ ਕੋਈ ਹਲੇ ਤੱਕ ਚਿਹਰਾ ਵੀ ਜਿਹੜਾ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਬੜੇ ਹੀ ਸੰਭਾਵਿਤ ਉਮੀਦਵਾਰ ਨੇ ਜਿਹੜੇ ਆਪੋ ਆਪਣੇ ਪੱਧਰ ਤੇ ਜਿਹੜੀ ਹੈ ਉਹ ਤਿਆਰੀ ਕਰਦੇ ਨਜ਼ਰ ਵੀ ਆ ਰਹੇ ਹੈਗੇ ਨੇ। ਤਾਂ ਇਸ ਜਿਹੜੀ ਫਿਰੋਜ਼ਪੁਰ ਲੋਕ ਸਭਾ ਸੀਟ ਹੈ, ਇਹਦੇ ਖਾਸ ਦਬਦਬਾ ਵੀ ਜਿਹੜਾ ਉਹ ਵੱਖ-ਵੱਖ ਜਿਹੜੀਆਂ ਜਾਤੀਆਂ ਦਾ ਵੀ ਉਹ ਵੀ ਰਿਹਾ ਹੈਗਾ, ਉਹ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਫਿਰੋਜ਼ਪੁਰ ਲੋਕ ਸਭਾ ਹਲਕਾ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਐਵੇਂ ਵਿਨਿੰਗ ਪਾਰਟੀ ਹੈ, ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ ਅਤੇ ਇਹਨਾਂ ਦੇ ਸੰਭਾਵੀ ਕੈਂਡੀਡੇਟ ਜ਼ਿਆਦਾ ਹੋਣ ਦੀ ਤਾਂ ਪੂਰੀ ਪੂਰੀ ਉਮੀਦ ਹੈ ਹੀ ਸੀ। ਔਰ ਇਸ ਵੇਲੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹਰ ਸੀਟ ਤੋਂ ਇਹਨਾਂ ਦੇ 12 12, 14 14, 15 15 ਸੀਟ ਦੇ ਦਾਅਵੇਦਾਰ ਨੇ। ਠੀਕ ਹੈ, ਪਾਰਟੀ ਵੱਲੋਂ ਆਪਣੀ ਸਰਵੇ ਕਰਵਾਇਆ ਜਾਂਦਾ, ਉਹਨਾਂ ਦੀ ਸਕਰੀਨਿੰਗ ਕਰਵਾਈ ਜਾਂਦੀ, ਹਰੇਕ ਪਾਰਟੀ ਕਰਵਾਉਂਦੀ ਹੈ, ਇਹਨਾਂ ਵੀ ਕਰਵਾਈ ਹੋਏਗੀ, ਔਰ ਜਿੰਨੇ ਕੁ ਕੈਂਡੀਡੇਟ ਰਹਿ ਗਏ ਹੋਣੇ ਲਾਸਟ, ਉਹਨਾਂ 'ਤੇ ਚਰਚਾ ਵੀ ਚੱਲਦੀ ਹੋਏਗੀ। ਪਰ ਜਿਸ ਤਰ੍ਹਾਂ ਜਾਤੀ ਜਿਹੜੀ ਰਾਜਨੀਤੀ, ਜਾਤੀਗਤ ਰਾਜਨੀਤੀ ਹੈ, ਜਿਵੇਂ ਪਿੱਛੇ ਚੱਲਦਾ ਰਿਹਾ, ਉਹ ਹਰ ਜਾਤੀ ਦਾ ਬੰਦਾ ਉਹਦੀ ਉਹਦੀ ਜਾਤੀ ਨੂੰ ਅੱਗੇ ਪ੍ਰਮੋਟ ਕਰਨ ਲਈ ਕੋਸ਼ਿਸ਼ ਕਰਦਾ ਹੈ। ਫਿਰੋਜ਼ਪੁਰ ਦੇ ਵਿੱਚ ਰਾਏ ਸਿੰਘ ਬਰਾਦਰੀ ਨਾਲ ਸੀਗੇ ਸ਼ੇਰ ਸਿੰਘ ਘੁਬਾਇਆ, ਦੋ ਵਾਰ MP ਬਣ ਗਏ।
ਉਹਨਾਂ ਨੇ ਰਾਏ ਸਿੱਖ ਬਰਾਦਰੀ ਨੇ ਇੱਕ ਇਕੱਠ ਕਰਕੇ ਸ਼ਕਤੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਵੀ ਪੋਲੀਟੀਕਲ ਪਾਰਟੀ ਆਵੇ, ਸਾਨੂੰ ਜ਼ਰੂਰ ਵਿਚਾਰ ਕਰੇ ਕਿ ਇਸ ਇਲਾਕੇ ਦੇ ਵਿੱਚ ਸਾਡੀ, ਖਾਸ ਕਰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਰਾਏ ਸਿੱਖ ਬਰਾਦਰੀ ਤੇ ਕੰਬੋਜ ਬਰਾਦਰੀ ਜਿਹੜੀ ਹੈ, ਇਹ 2/3 ਮੈਜੋਰਟੀ ਇਹਨਾਂ ਦੀ ਇੱਥੇ ਦੋਨਾਂ ਬਰਾਦਰੀਆਂ ਦੀ। ਤੇ ਬਾਅਦ ਚ ਕੰਬੋਜ ਬਰਾਦਰੀ ਵੱਲੋਂ ਵੀ ਇੱਥੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਵੀ ਜਿਹੜੀ ਵੀ ਪਾਰਟੀ ਹੈ ਸਾਨੂੰ ਕੰਸੀਡਰ ਜ਼ਰੂਰ ਕਰੇ। ਔਰ ਉਹਨਾਂ ਦੇ ਲੀਡਰਾਂ ਨੇ, ਦੋਵਾਂ ਹੀ ਬਰਾਦਰੀਆਂ ਦੇ ਲੀਡਰਾਂ ਨੇ ਸਟੇਜ ਤੋਂ ਕਿਹਾ ਕਿ ਜਿਹੜੀ ਪਾਰਟੀ ਸਾਨੂੰ ਕੰਸੀਡਰ ਕਰੇਗੀ ਜਾਂ ਸਾਡੀ ਬਰਾਦਰੀ ਨਾਲ ਸੰਬੰਧਿਤ ਕੈਂਡੀਡੇਟ ਨੂੰ ਦੇਵੇਗੀ, ਟਿਕਟ ਦੇਵੇਗੀ, ਔਰ ਅਸੀਂ ਉਹਦੇ ਸਾਰੇ ਇਕਜੁੱਟ ਹੋ ਕੇ ਉਹਦੀ ਸਪੋਰਟ ਕਰਾਂਗੇ। ਪਰ ਇੱਥੇ ਜਿਹੜੀ ਗੱਲ ਮੈਂ ਇੱਕ ਕਰਨਾ ਚਾਹੁੰਦਾ ਕਿ ਜੇ ਇਸ ਤਰ੍ਹਾਂ ਬਰਾਦਰੀਗਤ ਜਿਹੜੀ ਬਰਾਦਰੀ ਰਾਜਨੀਤੀ ਦਾ ਜੇ ਇੰਨਾ ਕੁ ਜ਼ਿਆਦਾ ਲੋਕ ਵੋਟਾਂ ਪਾਉਂਦੇ ਹੁੰਦੇ ਤੇ ਸ਼ੇਰ ਸਿੰਘ ਘੁਬਾਇਆ 2 ਲੱਖ ਵੋਟ ਤੇ ਨਹੀਂ ਹਾਰਦੇ ਸੀ ਪਿਛਲੀ ਵਾਰੀ, ਕਿਉਂਕਿ ਜਿਹੜੇ ਰਾਏ ਸਿੰਘ ਬਰਾਦਰੀ ਨਾਲ ਸੰਬੰਧਿਤ ਹੋਣ ਕਾਰਨ ਇਹ ਦੋ ਵਾਰ ਜਿੱਤੇ akali dal ਦੀ ਸੀਟ ਤੋਂ, ਮੈਂਬਰ ਪਾਰਲੀਮੈਂਟ ਬਣੇ, ਤੇ ਕਾਂਗਰਸ ਦੇ ਵਿੱਚ ਆਉਂਦੇ ਹੀ ਕੀ ਰਾਏ ਸਿੰਘ ਪਾਰਟੀ ਛੱਡ ਗਈ? ਪਰ ਮਸਲਾ ਇਹ ਆ ਕਿ ਜਿਹੜਾ ਯੂਥ ਹੈ ਕਿਸੇ ਵੀ ਬਰਾਦਰੀ ਦਾ, ਕਿਸੇ ਵੀ ਕਮਿਊਨਿਟੀ ਦਾ, ਰਾਏ ਸਿੰਘ ਹੋਣ, ਕੰਬੋਜ ਹੋਣ ਜਾਂ ਕਿਸੇ ਵੀ ਕਮਿਊਨਿਟੀ ਦਾ ਯੂਥ ਹੈ, ਉਹ ਬੰਦਾ ਜਿਹੜਾ ਨਾ ਮੁੱਦਿਆਂ 'ਤੇ ਆਧਾਰਿਤ ਜਿਹੜਾ ਨਾ ਕੰਸੀਡਰ ਕਰਨ ਲੱਗ ਪਿਆ ਉਮੀਦਵਾਰਾਂ ਨੂੰ, ਜਾਂ ਉਮੀਦਵਾਰ ਦੀ ਰੈਪੂਟੇਸ਼ਨ ਵੇਖਣ ਲੱਗ ਗਿਆ ਕਿ ਇਸ ਉਮੀਦਵਾਰ ਨੂੰ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ। ਉਹ ਠੀਕ ਹੈ, ਆਪਣੀ ਜਾਤੀ ਨਾਲ ਹਰੇਕ ਨੂੰ ਪਿਆਰ ਹੁੰਦਾ, ਆਪਣੇ ਧਰਮ ਨਾਲ ਹਰੇਕ ਨੂੰ ਪਿਆਰ ਹੁੰਦਾ, ਪਰ ਜਿਹੜੀ ਨਵੀਂ ਪਨੀਰੀ ਹੈ, ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਉਹ ਕੋਈ ਇੰਨਾ ਜ਼ਿਆਦਾ ਕੰਸੀਡਰ ਨਹੀਂ ਕਰਦੀ। ਪੁਰਾਣੇ ਲੋਕਾਂ ਨੂੰ ਅਜੇ ਵੀ ਆਪਣੀ ਬਰਾਦਰੀ ਨਾਲ ਪੂਰਾ ਹੁੰਦਾ, ਪਰ ਨਵੀਂ ਜਿਹੜੀ ਜਨਰੇਸ਼ਨ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਇਹ ਚੇਂਜ ਵੇਖਣ ਨੂੰ ਮਿਲੀ ਹੈ। ਸ਼ਾਇਦ ਇਹੋ ਕਾਰਨ ਹੈ ਕਿ ਪਿਛਲੀ ਵਾਰ ਜਿਹੜਾ ਸ਼ੇਰ ਸਿੰਘ ਘੁਬਾਇਆ 2 ਲੱਖ ਦੇ ਕਰੀਬ ਵੋਟਾਂ ਤੇ ਹਾਰ ਕੇ ਚਲੇ ਗਏ ਇੱਥੋਂ।
ਕੀ ਹੁਣ ਜੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚਾਹੇ ਕੋਈ ਵੀ ਪਾਰਟੀ ਦੇ ਵੱਖ-ਵੱਖ ਕੈਂਡੀਡੇਟ ਖੜਦੇ ਨੇ, ਫਿਰੋਜ਼ਪੁਰ ਦੇ ਲੋਕ ਕੀ ਸੋਚਦੇ ਨੇ ਕਿ ਫਿਰੋਜ਼ਪੁਰ ਕਿਸ ਪਾਸੋਂ ਜਿਹੜਾ ਵਿਕਾਸ ਦੇ ਉੱਪਰ ਜਿਹੜੀਆਂ ਲੀਹਾਂ ਤੇ ਆ ਸਕਦਾ? ਕਿਉਂਕਿ ਫਿਰੋਜ਼ਪੁਰ ਪਿਛੜਾ ਸ਼ਬਦ ਰਿਹਾ, ਲੰਮਾ ਸਮਾਂ ਹੋ ਗਿਆ ਕਿ ਫਿਰੋਜ਼ਪੁਰ ਨੂੰ ਵਿਕਸਿਤ ਕਰਨ ਦੇ ਲਈ ਲੀਡਰ ਵੱਡੇ ਵੱਡੇ ਵਾਅਦੇ ਤਾਂ ਕਰਦੇ ਰਹੇ, ਦਾਅਵੇ ਕਰਦੇ ਰਹੇ, ਅਸੀਂ ਆਹ ਕਰ ਦਿਆਂਗੇ, ਲੇਕਿਨ ਲੋਕ ਨਾ ਖੁਸ਼ ਨਜ਼ਰ ਆਏ। ਤਾਂ ਲੋਕਾਂ ਦੀਆਂ ਉਮੀਦਾਂ ਕੀ ਹੈਗੀਆਂ ਨੇ ਕਿ ਫਿਰੋਜ਼ਪੁਰ ਦੇ ਲੋਕ ਕੀ ਸੋਚਦੇ ਨੇ ਕਿ ਜਿਹੜਾ ਸਾਡਾ ਐਮਪੀ ਹੋਵੇ ਉਹ ਸਾਡੀ ਆਵਾਜ਼ ਦਿੱਲੀ ਦੇ ਵਿੱਚ ਪਹੁੰਚਾਵੇ, ਤਾਂ ਕੀ ਪਹੁੰਚਾਵੇ?
ਵੇਖੋ, ਲੋਕਾਂ ਦੀ ਜਿਹੜੀ ਸੋਚ ਉਹ ਦੱਸਦਾ, ਜਿਹੜੇ ਪਰੰਪਰਾਗਤ ਜਿਹੜੇ ਵੋਟਰ ਨੇ ਜਾਂ ਸਪੋਰਟਰ ਨੇ ਪੋਲੀਟੀਕਲ ਪਾਰਟੀਆਂ ਦੇ, ਉਹ ਜਿਹੜੇ ਨਾਲ ਜੁੜੇ ਹੋਏ ਲੋਕ ਨੇ, ਜੇ ਕੋਈ ਕਾਂਗਰਸ ਨਾਲ ਜੁੜਿਆ ਤਾਂ ਉਹ ਕਹਿੰਦਾ ਜੀ ਕਾਂਗਰਸ ਆਏਗੀ ਤੇ ਦੇਸ਼ ਦਾ ਭਲਾ ਕਰੇਗੀ, ਬੀਜੇਪੀ ਦੁਬਾਰਾ ਆ ਗਈ ਤੇ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਕਿ ਜੇ ਬੀਜੇਪੀ ਦੁਬਾਰਾ ਆ ਗਈ 2024 ਤੋਂ ਬਾਅਦ ਇਲੈਕਸ਼ਨ ਨਹੀਂ ਹੋਣੇ, ਇੱਥੇ ਤਾਨਾਸ਼ਾਹੀ ਆ ਜਾਏਗੀ, ਇੱਥੇ ਆਹ ਹੋ ਜਾਏਗਾ, ਇੱਥੇ ਉਹ ਹੋ ਜਾਏਗਾ। ਦੂਜਾ ਜਿਹੜੇ ਬੀਜੇਪੀ ਵਾਲੇ, ਜਿਹੜੇ ਬੀਜੇਪੀ ਨਾਲ ਸੰਬੰਧਿਤ ਨੇ, ਉਹ ਇਹ ਪ੍ਰਚਾਰ ਕਰ ਰਹੇ, ਦੇਖੋ ਜੀ ਮੋਦੀ ਜੀ ਨੇ ਰਾਮ ਮੰਦਿਰ ਬਣਾਤਾ, ਅਜੇ ਤੱਕ ਕਿਸੇ ਤੋਂ ਬਣਿਆ ਨਹੀਂ ਸੀ। ਤਾਂ ਮਤਲਬ ਲੋਕਾਂ ਦੀਆਂ ਭਾਵਨਾਵਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੀਜੇ ਪਾਸੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਜੀ ਅਰਵਿੰਦ ਕੇਜਰੀਵਾਲ ਨੇ ਕਿਹਾ ਜੀ ਦੇਸ਼ ਦੇ ਵਿੱਚ ਸਾਰਿਆਂ ਨੂੰ ਇਮਾਨਦਾਰੀ ਰੱਖਾਂਗੇ, ਆਹ ਕਰਾਂਗੇ, ਹਰ ਬੰਦਾ ਉਹਦੇ ਸਿਸਟਮ ਨਾਲ ਚੱਲ ਰਿਹਾ।
ਪਰ ਜਿਹੜੀ ਡਿਸਾਈਡਿੰਗ ਵੋਟ ਹੈ, ਉਹ ਯੂਥ ਦੀ ਹੈ। ਯੂਥ ਕੀ ਚਾਹੁੰਦਾ? ਯੂਥ ਦੇ ਮੁੱਦੇ ਹੀ ਹੋਰ ਨੇ। ਯੂਥ ਦੇ ਜਿਹੜੇ ਮੁੱਦੇ ਨੇ, ਉਹ ਰੋਜ਼ਗਾਰ ਹੈ, ਉਹ ਅਮਨ ਸ਼ਾਂਤੀ ਹੈ, ਉਹਦੇ ਵਿੱਚ ਕੀ ਹੈ ਕਿ ਜਿਹੜੀ ਕਰਪਸ਼ਨ ਬਿਲਕੁਲ ਨਿਲ ਹੋਵੇ ਅਤੇ ਆਹ ਜਿਹੜਾ ਲਾਅ ਐਂਡ ਆਰਡਰ ਹੈ, ਇਹਦੇ 'ਤੇ ਅਤੇ ਨਸ਼ਿਆਂ 'ਤੇ ਨਕੇਲ ਕੱਸੀ ਜਾਵੇ। ਅੱਜ ਕਿਸੇ ਕਾਲਜ ਚਲੇ ਜਾਓ ਤੁਸੀਂ, ਉੱਥੇ ਸੈਮੀਨਾਰ ਕਰਵਾਓ, ਆਹ ਚਾਰ ਮੁੱਦੇ ਹਰ ਜਿਹੜਾ ਬੁਲਾਰਾ ਹੈ ਯੂਥ ਦਾ, ਉਹਦੇ ਮੂੰਹੋਂ ਆਹ ਚਾਰ ਮੁੱਦੇ ਨਿਕਲਣਗੇ। ਉਹ ਕਹਿੰਦੇ ਅਸੀਂ ਕੁਛ ਨਹੀਂ ਲੈਣਾ ਕਿਸੇ ਪਾਰਟੀ ਤੋਂ, ਅਸੀਂ ਕੁਛ ਨਹੀਂ ਲੈਣਾ ਕਿਸੇ ਧਰਮ ਤੋਂ, ਅਸੀਂ ਕਿਸੇ ਜਾਤੀ ਤੋਂ ਕੁਛ ਨਹੀਂ ਲੈਣਾ, ਸਾਨੂੰ ਆਹ ਚਾਰ ਚੀਜ਼ਾਂ ਦੇ ਦਿਓ। ਇੱਕ ਸਾਨੂੰ ਰੋਜ਼ਗਾਰ ਦੇ ਦਿਓ, ਇੱਕ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇ ਦਿਓ ਅਤੇ ਇੱਕ ਲਾਅ ਐਂਡ ਆਰਡਰ ਵਧੀਆ ਹੋਵੇ ਅਤੇ ਨਸ਼ੇ ਖਤਮ ਹੋਣ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਔਰ ਕਿਤੇ ਨਾ ਕਿਤੇ ਇਸ ਵਾਰ ਹੋਵੇ ਤਾਂ ਠੀਕ ਹੈ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਅਖੀਰ ਸਿਆਸੀ ਪਾਰਟੀਆਂ ਨੂੰ ਇਹਨਾਂ ਚਾਰ ਜਿਹੜੀਆਂ ਮੁੱਦੇ ਨੇ, ਬੜੇ ਗੰਭੀਰ ਮੁੱਦੇ ਨੇ, ਇਹਨਾਂ 'ਤੇ ਧਿਆਨ ਦੇਣਾ ਪੈਣਾ। ਹਰ ਵਾਰ ਧਰਮ ਦੀ ਰਾਜਨੀਤੀ ਜਾਂ ਜਾਤ ਦੀ ਰਾਜਨੀਤੀ ਹਰ ਵਾਰ ਨਹੀਂ ਚੱਲੇਗੀ, ਜਾਂ ਹਰ ਵਾਰ ਪਾਰਟੀ ਬਾਜੀ ਦੀ ਬੰਦਾ ਜਿਵੇਂ ਕਮਿਟਡ ਵੋਟਰ ਹੈ, ਉਹਨਾਂ ਦੇ ਸਿਰ 'ਤੇ ਨਹੀਂ ਜਿੱਤੇਗਾ। ਕਿਤੇ ਨਾ ਕਿਤੇ ਲੋਕਾਂ ਦੇ ਮੁੱਦਿਆਂ ਨੂੰ ਤੁਹਾਨੂੰ ਟੱਚ ਕਰਨਾ ਪੈਣਾ, ਉਹਦੇ 'ਤੇ ਤੁਹਾਨੂੰ ਕੰਮ ਕਰਨਾ ਪੈਣਾ।
ਤੇ ਲੱਗਦਾ ਕਿ ਇਸ ਵਾਰ ਜਿਹੜੇ ਲੋਕ ਕਾਫੀ ਸ਼ਸ਼ੋਪੰਜ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਹੁਣ ਚਾਰੇ ਹੀ ਪਾਰਟੀਆਂ ਜਿਹੜੀਆਂ ਇਸ ਵਕਤ ਫਿਲਹਾਲ ਜਿਹੜਾ ਉਹ ਆਪੋ ਆਪਣੀਆਂ ਤਿਆਰੀਆਂ ਲੱਗੀਆਂ ਹੋਈਆਂ ਨੇ, ਤੇ ਬੀਜੇਪੀ ਨੂੰ ਕੀ ਰਾਮ ਮੰਦਿਰ ਦਾ ਫਾਇਦਾ ਜਾਂ ਹੋਰ ਜਿਹੜੇ ਬੀਜੇਪੀ ਦੇ ਕੰਮ ਕੀਤੇ ਨੇ ਉਹ ਪੰਜਾਬ ਦੇ ਵਿੱਚ ਅਸਰ ਉਹਨਾਂ ਦਾ ਪੈ ਸਕਦਾ?
ਦੇਖੋ, ਬੀਜੇਪੀ ਦਾ ਜਿਹੜਾ ਜਦੋਂ ਰਾਮ ਮੰਦਿਰ ਦਾ ਜਦੋਂ ਉਦਘਾਟਨ ਕੀਤਾ ਗਿਆ ਪਿਛਲੇ ਮਹੀਨੇ ਦੀ 22 ਤਰੀਕ ਨੂੰ, ਔਰ ਉਦੋਂ ਇਕੱਲਾ ਯੂਪੀ ਬਿਹਾਰ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਆਪਾਂ ਬਾਰਡਰ 'ਤੇ ਬੈਠੇ ਹਾਂ, ਆਪਾਂ ਪਾਕਿਸਤਾਨ ਦੇ ਬਾਰਡਰ 'ਤੇ ਬੈਠੇ ਹਾਂ, ਹਰ ਜਗ੍ਹਾ ਮਾਹੌਲ ਜਿਹੜਾ ਸੀ ਉਹ ਰਾਮ ਦੇ ਰੰਗ 'ਚ ਰੰਗਿਆ ਗਿਆ ਸੀ। ਘਰਾਂ ਦੇ ਉੱਤੇ ਤੁਸੀਂ ਵੇਖਿਆ ਹੋਣਾ ਝੰਡੇ ਲੱਗ ਗਏ, ਸ਼੍ਰੀ ਰਾਮ ਦੇ ਝੰਡੇ ਲੱਗ ਗਏ, ਲੋਕਾਂ ਨੇ ਕਾਰਾਂ ਦੇ ਝੰਡੇ ਲਾ ਲਏ, ਲੋਕਾਂ ਨੇ ਸਕੂਟਰਾਂ ਦੇ ਝੰਡੇ ਲਾ ਲਏ। ਮਾਹੌਲ ਬਣਿਆ ਤਾਂ ਹੈ ਇੱਕ ਵਾਰ ਬੜਾ ਮਤਲਬ ਪਰਫੈਕਟ ਜਿਹਾ ਮਾਹੌਲ ਬੀਜੇਪੀ ਨੂੰ ਲੱਗਦਾ, ਪਰ ਇਲੈਕਸ਼ਨ ਤੱਕ ਕੀ ਹੁੰਦਾ, ਕੀ ਉਹ ਮਾਹੌਲ ਕਨਵਰਟ ਹੁੰਦਾ ਕਿ ਇਹੀ ਬੰਦੇ ਸ਼੍ਰੀ ਰਾਮ ਮੰਦਰ ਦੇ ਨਾਂ 'ਤੇ ਇਹ ਵੋਟ ਪਾਉਂਦੇ ਨੇ ਜਾਂ ਕੰਸੀਡਰ ਕਰਦੇ ਨੇ। ਹਾਲਾਂਕਿ ਕਾਫੀ ਲੋਕ ਇਸ ਚੀਜ਼ ਨੂੰ ਬੀਜੇਪੀ ਦੇ ਹੱਕ 'ਚ ਲੈ ਕੇ ਚੱਲ ਰਹੇ ਨੇ ਰਾਮ ਮੰਦਰ ਨੂੰ। ਪਰ ਪੰਜਾਬ ਦਾ ਜਿਹੜਾ ਸਿਸਟਮ ਨਾ ਥੋੜ੍ਹਾ ਜਿਹਾ ਡਿਫਰੈਂਟ ਹੈ। ਪੰਜਾਬ ਦੇ ਵਿੱਚ ਕਿਸਾਨੀ ਦਾ ਜਿਹੜਾ ਮੁੱਦਾ ਹੈ, ਕਿਸਾਨ ਇਹ ਨਹੀਂ ਕਿ ਇਕੱਲੇ ਸਰਦਾਰ ਹੀ ਨੇ, 33% ਤੋਂ ਵੱਧ ਨਾ ਹਿੰਦੂ ਫੈਮਿਲੀਜ਼ ਦੇ ਨਾਲ ਸੰਬੰਧਿਤ ਨੇ ਕਿਸਾਨ, ਅਤੇ ਉਹਨਾਂ ਨੂੰ ਰਾਮ ਮੰਦਰ ਨੂੰ ਵੱਧ ਉਹਨਾਂ ਨੂੰ ਆਪਣਾ ਕਿਸਾਨੀ ਦੇ ਮੁੱਦੇ ਨਾਲ ਵੀ ਹੈ, ਉਹਨਾਂ ਨੂੰ ਦੂਜੇ ਸਿਸਟਮ ਨਾਲ ਵੀ ਹੈ। ਫਿਰ ਹਿੰਦੂ ਕਾਂਗਰਸ ਦੇ ਵਿੱਚ ਵੀ ਨੇ, ਹਿੰਦੂ ਆਮ ਆਦਮੀ ਪਾਰਟੀ ਦੇ ਵਿੱਚ ਵੀ ਨੇ। ਰਾਮ ਮੰਦਰ ਤੋਂ ਖੁਸ਼ ਨੇ ਸਾਰੇ ਲੋਕ, ਬਹੁਤ ਜ਼ਿਆਦਾ ਖੁਸ਼ ਨੇ, ਪਰ ਕੀ ਉਹ ਕਨਵਰਟ ਹੁੰਦੇ ਨੇ ਕੱਲ੍ਹ ਨੂੰ, ਇਹ ਡਿਪੈਂਡ ਕਰਦਾ ਕਿੰਨਾ ਕੁ ਹੁੰਦਾ। ਪਰ ਕੁਝ ਪਰਸੈਂਟ ਤਾਂ ਫਰਕ ਪਵੇਗਾ ਬੀਜੇਪੀ ਨੂੰ ਕਾਫੀ ਹੱਦ ਤੱਕ ਇਸ ਚੀਜ਼ ਦਾ।
ਤਾਂ ਇਸ ਵਾਰ ਜਿਹੜੀ ਵਧੀਆ ਸਥਿਤੀ ਤੇ ਪੂਰਾ ਟਕਰਾਅ ਵਾਲਾ ਜਿਹੜਾ ਮਾਹੌਲ ਹੈ, ਉਹ ਐਮਪੀ ਸੀਟਾਂ ਦੇ ਵਿੱਚ ਨਜ਼ਰ ਆ ਸਕਦਾ, ਕਿਉਂਕਿ ਸਾਰੀਆਂ ਹੀ ਪਾਰਟੀਆਂ ਤਿਆਰੀ ਦੇ ਵਿੱਚ ਨੇ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ।
ਦੇਖੋ, ਜੇ ਤਾਂ ਜਿਵੇਂ ਹੁਣ ਕਾਂਗਰਸ ਵਾਲੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ ਪੰਜਾਬ 'ਚ, ਆਪ ਵਾਲੇ ਕਹਿੰਦੇ ਅਸੀਂ 13 ਦੀਆਂ 13 ਸੀਟਾਂ 'ਤੇ ਲੜਨ ਨੂੰ ਤਿਆਰ ਹਾਂ। ਇਵੇਂ ਬੀਜੇਪੀ ਔਰ akali dal ਦਾ ਅੱਜ ਦੀ ਡੇਟ ਦੇ ਵਿੱਚ ਅਲਾਇੰਸ ਨਜ਼ਰ ਆਉਂਦਾ ਨਹੀਂ ਪਿਆ ਵੀ ਕਿਤੇ ਹੋ ਜਾਏਗਾ। ਟਰਾਈ ਬਹੁਤ ਚੱਲ ਰਹੀ ਸੀ ਇਹਨਾਂ ਦੀ, ਹੁਣ ਕਿਸਾਨ ਮੋਰਚੇ ਨੂੰ ਲੈ ਕੇ ਨਾ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਅਤੇ ਨਾ ਹੀ ਇਹਨਾਂ ਦਾ ਅਲਾਇੰਸ ਹੁੰਦਾ ਨਜ਼ਰ ਆਉਂਦਾ। ਔਰ ਜੇ ਸਾਰੀਆਂ ਪਾਰਟੀਆਂ ਵੱਖਰੀਆਂ ਵੱਖਰੀਆਂ ਲੜਦੀਆਂ ਤਾਂ ਫਿਰ ਬੜਾ ਦਿਲਚਸਪ ਹੋਏਗਾ ਮੁਕਾਬਲਾ, ਕਿਉਂਕਿ ਕਿਸੇ ਦਾ ਵੀ ਕਿਸੇ ਨਾਲ ਅਲਾਇੰਸ ਨਹੀਂ ਹੈਗਾ ਅਤੇ ਕੋਈ ਵੀ ਕਿਸੇ ਦੀ ਵੀ ਵੋਟ ਲੈ ਕੇ ਜਾ ਸਕਦਾ।
ਤੇ ਕੀ ਲੱਗਦਾ ਕਿ ਫਾਇਦਾ ਕਿਹੜੀ ਮੇਜਰ ਪਾਰਟੀ ਨੂੰ ਹੋ ਸਕਦਾ ਸੰਭਾਵਿਤ?
ਇਹਦੇ 'ਚ ਸੰਭਾਵਤ ਤਾਂ ਵੇਖੋ, ਬੀਜੇਪੀ ਨੂੰ ਕਿਤੇ ਨਾ ਕਿਤੇ ਐਡਵਾਂਟੇਜ ਸ਼ਹਿਰਾਂ ਦੇ ਵਿੱਚ ਰਾਮ ਮੰਦਰ ਦਾ ਹੈ, ਸ਼ਹਿਰਾਂ ਦੇ ਵਿੱਚ ਐਡਵਾਂਟੇਜ ਹੈ, ਪਰ ਇੰਨਾ ਜ਼ਿਆਦਾ ਤੇ ਤੁਸੀਂ ਕਹੋ ਵੀ ਸ਼੍ਰੀ ਰਾਮ ਮੰਦਰ ਦੇ ਨਾਂ 'ਤੇ ਬੀਜੇਪੀ ਨੂੰ ਜਿਤਾ ਕੇ ਲੈ ਜਾਣਗੇ, ਉਹ ਨਹੀਂ ਹੈ। ਔਰ ਇੱਥੇ ਆਪਾਂ ਗੱਲ ਅਲਾਇੰਸ ਦੀ ਵੀ ਕਰਦੇ ਹਾਂ। ਅਲਾਇੰਸ ਜੇ ਅੱਜ akali dal ਅਤੇ ਬੀਜੇਪੀ ਦਾ ਅਲਾਇੰਸ ਹੋ ਜਾਂਦਾ, ਜਿਹੜਾ ਬੀਜੇਪੀ ਦਾ ਵੋਟਰ ਹੈ ਉਹ ਤਾਂ akali dal ਨੂੰ ਵੋਟ ਪਾ ਦੂਗਾ, ਅਤੇ ਜਿਹੜਾ ਪਿੰਡਾਂ ਦਾ akali dal ਦਾ ਵੋਟਰ ਹੈ ਉਹ ਜਿੱਥੇ ਬੀਜੇਪੀ ਦੇ ਕੈਂਡੀਡੇਟ ਖੜ੍ਹੇ ਹੋਣਗੇ ਉਹ ਕੱਲ੍ਹ ਨੂੰ ਪਾਉਂਦਾ ਜਾਂ ਨਹੀਂ ਪਾਉਂਦਾ, ਇਹ ਸੋਚਣ ਵਾਲੀ ਗੱਲ ਹੈ। ਉਹਦਾ ਰੀਜ਼ਨ ਹੈ ਕਿ ਜਿਹੜਾ ਬੀਜੇਪੀ ਦੇ ਲੀਡਰ ਹੈ ਉਹਨਾਂ ਨੇ ਕੈਂਡੀਡੇਟ ਨਹੀਂ ਵੇਖਣਾ, ਉਹਨਾਂ ਨੇ ਵੇਖਣਾ ਜੀ ਇਹ ਸੀਟ ਹਮ ਜੀਤੇਂਗੇ ਤਾਂ ਇਹ ਮੋਦੀ ਜੀ ਕੇ ਫੇਵਰ ਮੇਂ ਜਾਏਗੀ। ਉਹਨਾਂ ਨੇ ਮੋਦੀ ਜੀ ਦੀ ਫੇਵਰ 'ਚ ਉਹਨਾਂ ਨੇ ਸੀਟ ਵੋਟ ਪਾ ਦੇਣੀ akali dal ਦੇ ਕੈਂਡੀਡੇਟ ਨੂੰ ਵੀ। akali dal ਦਾ ਕੈਂਡੀਡੇਟ ਜਿਹੜਾ ਪਿੰਡ ਦਾ ਕੈਂਡੀਡੇਟ ਜਿਹੜਾ ਕਿਸਾਨ ਹੈ ਉਹ ਬੀਜੇਪੀ ਨੂੰ ਵੋਟ ਪਾਉਂਦਾ ਜਾਂ ਨਹੀਂ ਪਾਉਂਦਾ ਵੱਖਰੀ ਗੱਲ ਹੈ, ਉਹ ਅਲਾਇੰਸ ਹੋਣ ਤੋਂ ਬਾਅਦ akali dal ਨੂੰ ਵੀ ਪਾਉਂਦਾ ਜਾਂ ਨਹੀਂ ਪਾਉਂਦਾ ਵੱਖਰੀ ਗੱਲ ਹੈ, ਲੇਕਿਨ ਬੀਜੇਪੀ ਦਾ ਜਿਹੜਾ ਸ਼ਹਿਰੀ ਵੋਟਰ ਹੈ ਉਹ akali dal ਨੂੰ ਜ਼ਰੂਰ ਪਾ ਦੇਗਾ, ਉਹ ਸਿਰਫ ਮੋਦੀ ਜੀ ਦੇ ਨਾਂ 'ਤੇ ਪਾ ਦੇਗਾ।
ਬਿਲਕੁਲ ਸਰ, ਧੰਨਵਾਦ ਤੁਹਾਡਾ Punjab Tak ਨੂੰ ਸਮਾਂ ਦੇਣ ਦੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਅਕਸ਼ੇ ਜੀ।
ਇਹ ਸਨ ਪਰਮਿੰਦਰ ਸਿੰਘ ਥਿੰਦ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਲੰਮੀ ਚਰਚਾ ਜਿਹੜਾ ਲੋਕ ਸਭਾ ਹਲਕਾ ਫਿਰੋਜ਼ਪੁਰ ਨੂੰ ਲੈ ਕੇ ਗੱਲਬਾਤ ਕੀਤੀ ਗਈ। ਤਾਂ ਹੁਣ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਕਲੀਅਰ ਹੋ ਪਾਏਗਾ ਕਿ ਲੋਕ ਕਿਸ ਪਾਰਟੀ ਦੇ ਕਿਸ ਉਮੀਦਵਾਰ ਨੂੰ ਆਪਣੀਆਂ ਜਿਹੜੀਆਂ ਵੋਟਾਂ ਦੇਣਗੇ, ਕਿਉਂਕਿ 16 ਲੱਖ ਤੋਂ ਜ਼ਿਆਦਾ ਜਿਹੜੇ ਵੋਟਰ ਨੇ ਉਹ ਫਿਰੋਜ਼ਪੁਰ ਲੋਕ ਸਭਾ ਹਲਕਾ ਦੀ ਸੀਟ ਦਾ ਸਿਹਰਾ ਕਿਸ ਦੇ ਸਿਰ ਪਾਉਂਦੇ ਹਨ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.